ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਾ ਕਬੀਓ ਬਾਚ ਬੇਨਤੀ ਚਉਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਇ ਤਿਤ ਕੀ ਇੱਛਾ ਤਵ ਚਰਨਨ ਮ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੇਂ ਤੁਮ ਕਾ ਆਵੋ ਆਪ ਹਾਤ ਦੇ ਮਹੀਂ ਬਚਾਵੋ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸੇਕ ਸੰਬੇ ਕਰਤਾਰਾ ਮੋਹ ਰੱਛਾ ਨਿਜ ਕਰਦਾ ਕਰ ਗਿਆ ਸਭ ਰਣ ਕੋ ਆਸੁਂ ਘਰ ਗਿਆ ਪੂਰਨ ਹੋਏ ਹਮਾਰੀ ਆਸਾ ਤੁਰ ਬਜਨ ਕੀ ਰਹੇ ਪਿਆਸਾ ਤੁਮੇ ਛਾੜ ਕੇ ਯਵਰ ਨਾ ਤੇ ਆਉਂ ਜੋ ਪਰ ਚਾਉਂ ਸਤਮ ਤੇ ਪਾਉਂ ਸੇਵਕ ਸਿਖ ਹਮਾਰੇ ਤਾਰੀਆ ਜੁਣ ਜੁਣ ਸਤਰਾ ਹਮਾਰੇ ਮਾਰੀਆ ਆਪ ਹਾਥ ਦੇ ਮੁਝੇ ਵਰ ਗਿਆ ਮਰਨ ਕਾਲ ਕਾਂ ਤਰਾ ਸੰਵਰ ਗਿਆ ਹੁ ਜੋ ਸਦਾ ਹਮਾਰੇ ਪੱਛਾ ਸਿਰਤ ਜੋ ਕਰਿਓ ਰੱਛਾ ले हम राखण हारे साहेब संत ताय प्यारे दीन बंत दुष्टन गे हंता तुम तुमह पुरी कंता काल पाए ब्रह्मा बब तरा काल पाए शिव जो अब तरा काल पाए कर्पन प्रकाशा सगल का जमन काल का गिया तमासा गमन काल जोगी सब की ओ राय ब्रह्मा जो थी ओ चमन काल सब लोग सवारा नमस्कार है ताय हमारा ਜਮਨ ਕਾਲ ਸਭ ਜਗਤ ਬਣਾਇਓ ਦੇਵ ਤੈਤ ਜਛਣ ਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲਮ ਬਦ ਗਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਾਂ ਨੂੰ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਉਦਕਰ ਕਰ ਕਰਤਾਰਾ ਪ੍ਰਜਾ ਤਰਤ ਤਦ ਦੇ ਆਪਾਰਾ ਜਬ ਆਕਰਖ ਕਰਤ ਹਾਂ ਕਮ ਹਾਂ ਤੁਮੈ ਮਿਲਤ ਦੇ ਧਰ ਸਭ ਹਾਂ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤੇ ਨਰਾਲਮ ਜਾਣਤ ਪੇਦ ਭੇਦੇ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਲੰਭ ਆਦ ਨੀਲਨਾਦ ਸੰਭ ਤਾ ਕਾ ਮੂੜ ਚਾਰਦ ਭੇਦਾ ਜਾ ਕੋ ਭੇਵ ਨ ਪਾਤ ਭੇਦਾ ਤਾ ਕੋ ਕਰੇ ਪਾਣ ਨਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸ ਦਾਸ ਨਿਰੰਕਾਰ ਕਾ ਚਿੰਤ ਨੇ ਪੈ ਆਪ ਆਪਣੀ ਬਦ ਹੈ ਜੇਤੀ ਬੰਨਤ ਪਿੰਨ ਪਿੰਨ ਤੈ ਤੇਤੀ ਤੁਮਰਾ ਲਖਣ ਜਾਇ ਪਸਾਰ ਕੈ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪਨ ਉਸਰੂਪਾ ਰੰਗ ਪੈ ਰਾਮ ਕਹਿ ਪੁਪਾਂ ਡਜ ਜੇ ਰਸੇ ਤਜ ਗਿਨੇ ਉਦਪਜ ਖਾਨ ਬਹੁ ਰਚ ਦਿਨੇ ਕਹਾਂ ਫੋਲ ਰਾਜਾ ਹੈ ਬੈਠਾ ਕੌਣ ਸਿੰਟ ਭਜੋ ਸੰਗਰ ਗੇਠਾ ਸਗਲੇ ਸਿਰਚ ਦਿਖਾਇਆ ਚੰਬਵਾ ਜੁਗਾ ਸਰੂਪ ਸਿੰਭ ਅਬ ਰਚਾ ਮੇਰੀ ਤੁਮ ਕਰੋ ਸਿਖਿਓ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਪਾਤਾ ਸਗਲ ਮਲੇ ਕਰੋ ਰਨ ਕਾਤਾ ਜੇ ਅਸਤ ਜਿਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੇ ਕਲ ਕੋ ਇਕ ਬਾਰ ਤੈ ਐਂ ਤਾਂ ਕੇ ਕਾਲ ਨਿਕਟ ਨਹੀਂ ਐ ਰਚਾ ਤੈ ਸਭ ਕਾਲਾ ਦੁਸ਼ਟ ਅਰੇ ਕਨੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇ ਤਾਪ ਤਨਕ ਮੋਹ ਰਹੋ ਰਿੱਧ ਸਿਤ ਕਰਮੋ ਸਭ ਹੋਈ ਦੁਸ਼ਟ ਛਾਸ਼ਮ ਸਕੇ ਨ ਕੋਈ ਇਕ ਬਾਰ ਜਿੰਦ ਮੇ ਸਬਾਰਾ ਕਾਲ ਪਾਸ ਤੇ ਤੈ ਉਬਾਰਾ ਜਿਨਰ ਨਾਮ ਤਿਹਾਰੋ ਕਹਾਂ ਤਾਰਿਦ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੇ ਸਰਨ ਤੇ ਹਾਰੀ ਆਪ ਹਾਂ ਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤ ਮੇ ਸਰਨ ਤੇ ਹਾਰੀ ਆਪ ਹਾਂ ਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ